ਕਿ ਜਿਹੜਾ ਕਿ ਆਰਐਸਐਸ ਦੇ ਜਿਹੜਾ ਪੈਰਾਂ ਦੇ ਵਿੱਚ ਡਿੱਗਿਆ ਪਿਆਗਾ ਜਾਂ ਆਪਾਂ ਸਿੱਧਾ ਸ਼ਬਦਾਂ ਦੇ ਵਿੱਚ ਕਹ ਜੀਏ ਕਿ ਕੋਡਾ ਹੋਇਆ ਪਿਆ ਜਿਹੜਾ ਸਮੇਤ ਸੈਣੀ ਆ ਉਹਨੇ ਕੀ ਕੀ ਕੀਤਾਗਾ ਬੇਸ਼ੱਕ ਜਿਹੜੇ ਲੋਕ ਪੜੇ ਲਿਖੇ ਆ ਜਾਂ ਸਿੱਖ ਕੌਮ ਦੇ ਨਾਲ ਜਿਨ੍ਹਾਂ ਦਾ ਵਾਸਤਾ ਉਹਨਾਂ ਨੂੰ ਤਾਂ ਉਹਨਾਂ ਬਾਰੇ ਭਲੀ-ਪਾਂਤ ਪਤਾਗਾ ਪਰ ਸਾਡੇ ਜਿਹੜੇ ਬਹੁਤੇ ਨੌਜਵਾਨ ਆ ਉਹਨਾਂ ਨੂੰ ਨਹੀਂ ਪਤਾ ਕਿ ਉਹਨੇ ਜਿਹੜਾ ਗੁਰਪਿਆਰੀ ਖਾਲਸਾ ਜੀ ਵੈਰ ਜੀ ਕਾ ਖਾਲਸਾ ਵੈਰ ਜੀ ਕੀ ਫਤਿਹ ਗੱਲ ਕਰਦੇ ਆਪਾਂ ਅੱਜ ਜਿੱਥੇ ਆਪਾਂ ਮਜੀਠੀ ਦੀ ਵੀ ਗੱਲ ਕਰਾਂਗੇ ਉਥੇ ਆਪਾਂ ਪ੍ਰਗਾਸ ਬਾਦਲ ਦੀ ਗੱਲ ਕਰਾਂਗੇ ਬੇਸ਼ੱਕ ਜੋ ਦੁਨੀਆ ਦੇ ਵਿੱਚ ਨਹੀਂ ਪਰ ਉਹਦੀਆਂ ਜਿਹੜੀਆਂ ਕਰਤੂਤਾ ਨੇ ਜਾਂ ਆਪਾਂ ਕਹਿੰਦੇ ਕਿ ਬਾਦਲ ਦਲ ਦੇ ਜਿਹੜਾ ਸੇਕੋਂ ਦਾ ਘਾਣ ਕਰਕੇ ਜਿਹੜਾ ਗਏ ਆ ਉਹਦੀ ਵੀ ਤੁਹਾਨੂੰ ਭਾਰਤ ਆ ਸੁਣਾਵਾਂਗੇ ਪਹਿਲਾਂ ਆਪਾਂ ਬਾਦਲ ਦੀ ਗੱਲ ਕਰ ਲੈਨੇ ਆ ਉਸ ਤੋਂ ਪਹਿਲਾਂ ਮੇ ਜੇਠੇ ਦੀ ਵੀ ਕਰਾਂਗੇ ਬਾਅਦ ਵਿੱਚ ਉਸ ਤੋਂ ਪਹਿਲਾਂ ਇੱਕ ਟੌਪਿਕ ਥੋੜਾ ਜਿਹਾ ਸ੍ਰੋਮਣੀ ਕਮੇਟੀ ਨੂੰ ਜ਼ਰੂਰ ਸਵਾਲ ਕਰਨਾ ਕਿ ਧਾਮੀ ਸਾਹਿਬ ਤੁਹਾਨੂੰ ਲਗਾਤਾਰ ਜਿਹੜਾ ਸ੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਤੇ ਪਰ ਤੁਹਾਡੇ ਆਕਿਆ ਨੇ ਤੁਹਾਡੇ ਜਿਹੜਾ ਕਿ ਲਾਏ ਹੋਏ ਗੁੰਡਿਆਂ ਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ ਗੁਰੂ ਘਰਾਂ ਦੇ ਪਲਾਟ ਵੇਚੇ ਉਹਨਾਂ ਤੇ ਕਦੋਂ ਗੌਰ ਕਰੋਗੇ ਜਿਹੜੇ ਕਿ ਲੱਖਾਂ ਰੁਪਇਆ ਹੜੱਪ ਗਏ ਗੁਰੂ ਘਰ ਦੇ ਪਲਾਟ ਵੇਚ ਕੇ ਉਹਨਾਂ ਦੀ ਕਿਦੋਂ ਅਣਕਵਾਰੀ ਖੋਲੋਗੇ ਉਹਨਾਂ ਤੇ ਕਦੋਂ ਜਿਹੜਾ ਐਕਸਲ ਲਾਉਂਗੇ ਕਦੋਂ ਉਹਨਾਂ ਤੇ ਪਰਚੇ ਦਰਜ ਕਰੋਗੇ ਕਿ ਕਿਹੜੇ ਪਲਾਟ ਕਿੱਥੇ ਵੇਚੇ ਆ ਜੇ ਨਹੀਂ ਤੁਹਾਨੂੰ ਪਤਾ ਤੇ ਮੇਰੇ ਕੋਲੋਂ ਜ਼ਰੂਰ ਪਤਾ ਕਰ ਲਿਓ ਮੈਂ ਤੁਹਾਨੂੰ ਦੱਸ ਦਊਗਾ ਕਿ ਆਪ ਲਾਟਾ ਗੁਰੂ ਘਰ ਦੇ ਵਿੱਚ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਮ ਆ ਉਹ ਕਿਨੂੰ ਅਤੇ ਕਿੱਥੋਂ ਵੇਚਿਆ ਕਿਉਂ ਵੇਚਿਆ ਕਿਹਦੇ ਉੱਤੇ ਅਜੇ ਵੀ ਕਬਜ਼ਾ ਹੈਗਾ ਕਿਨੂੰ ਕਿਨੂੰ ਰਜਿਸਟਰੀ ਕਰਵਾਈ ਆ ਪਰ ਤੁਸੀਂ ਉਹਦੇ ਉੱਤੇ ਐਕਸ਼ਨ ਨਹੀਂ ਲੈਣਾ ਕਿਉਂਕਿ ਤੁਹਾਡਾ ਜਿਹੜਾ ਇੱਕ ਸਿਸਟਮਾ ਤੁਹਾਡਾ ਜਿਹੜਾ ਕਿ ਆਪਾਂ ਕਹਿ ਲਈਏ ਕਿ ਤੁਹਾਡੇ ਦੇ ਵਿੱਚ ਜਿਹੜੇ ਕਰਮਚਾਰੀ ਬੈਠੇ ਆ ਉਹ ਕਰਾਪਟ ਨੇ ਇਹ ਜਦੋਂ ਸਰਕਾਰਾਂ ਆ ਨਾਮ ਪਾਉਂਦੀਆਂ ਸੀ ਨਾ ਕਿ ਫਲਾਨੇ ਬੰਦੇ ਦਾ ਅਨਕਾਉਂਟਰ ਕਰ ਦਿਓ ਤੇ ਉਹਨੂੰ ਨਾਮ ਮਿਲਦੇ ਸੀ ਉਹੀ ਹਾਲ ਹੈ ਤੁਹਾਡੇ ਜਿਹੜਾ ਇਸ ਸਰੋਣੀ ਕਮੇਟੀ ਦੇ ਵਿੱਚ ਆ ਜਿਹੜਾ ਕਿ ਪ੍ਰੀ ਲੀਡਰ ਹੁੰਦਾ ਸੀ ਤੇ ਉਹਨੇ ਜਦੋਂ ਪਲਾਟ ਵੇਚ-ਵੇਚ ਕੇ ਉਹ ਪ੍ਰਧਾਨਾਂ ਦੀ ਸਰੋਣੀ ਕਮੇਟੀ ਦੇ ਜਿਹੜੇ ਅੰਡਰ ਆਉਂਦਿਆ ਗੁਰਦੁਆਰੇ ਚਾਹੇ ਉਹ 87 ਦਾ ਹੋਵੇ ਚਾਹੇ 85 ਦਾ ਹੋਵੇ ਉਹਦੇ ਵਿੱਚ ਜਿਹੜਾ ਪਲਾਟ ਵੇਚੇ ਗਏ ਆ ਉਹ ਤੁਹਾਡਾ ਆਕਾ ਜਿਹੜਾ ਇੱਥੇ ਇੱਕ ਕਾਲੇ ਮੂੰਹ ਵਾਲਾ ਬੈਠਾਗਾ ਹੁਣ ਐਂਸਪੈਟਰ ਤੁਹਾਨੂੰ ਤੁਸੀਂ ਉਹਨੂੰ ਐਂਸਪੈਟਰ ਬਣਾ ਦਿੱਤਾ ਤੁਸੀਂ ਜਾਨੀ ਕਿ ਉਹਦਾ ਰੈਂਕ ਵਧਾ ਦਿੱਤਾ ਕਿ ਭਾਤ ਤੁਹਾਨੂੰ ਉਹਨਾਂ ਦੀਆਂ ਕਰਤੂਤਾਂ ਦਾ ਪਤਾ ਨਹੀਂ ਕਿ ਤੁਹਾਡੇ ਕਿੰਨੇ ਮੁਲਾਜ਼ਮ ਨੇ ਜਿਹੜਾ ਸਰੋਨ ਕਮੇਟੀ ਦੇ ਭੁੱਕੀ ਆਫੀਮ ਖਾਂਦੇ ਆ ਉਹਨਾਂ ਦਾ ਟੈਸਟ ਕਰਾਇਆ ਜਾਵੇ ਤੇ ਤੁਹਾਨੂੰ ਆਪਣੇ ਆਪ ਜਿਹੜਾ ਚਾਨਣਾ ਹੋ ਜਾਊਗਾ ਕਿ ਤੁਸੀਂ ਜਿਹੜਾ ਇਹ ਜਿਹੜੇ ਪਲਾਟ ਵੇਚੇ ਹੋਏ ਨੇ ਇਹ ਕਿਹਦੀ ਸਹਤੇ ਵੇਚੇ ਨੇ ਕਿਉਂ ਵੇਚੇ ਨੇ ਇਹ ਵੀ ਤੁਹਾਨੂੰ ਜਿਹੜਾ ਹੋ ਸਕਦਾ ਕਿ ਚਾਨਣਾ ਹੋਵੇ ਜੇ ਨਹੀਂ ਹੈਗਾ ਤਾਂ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸ ਰਿਹਾ ਕਿ 87 ਦੇ ਗੁਰੂ ਘਰਾਂ ਦੇ ਵਿੱਚ ਬਹੁਤ ਵੱਡੇ ਘਪਲੇ ਹੋਏ ਆ ਤੇ ਉਹਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਜ਼ਮੀਨ ਨਾਮ ਹੋਵੇ ਤੇ ਜਿਹੜੇ ਉਹ ਪਲਾਟ ਵੇਚੇ ਜਾਣ ਪਲਾਟ ਵੇਚ ਕੇ ਜਿਹੜਾ ਆਰ ਪੀਏ ਉਹ ਕਿੱਥੇ ਹੜੱਪੇ ਦੇ ਤੁਹਾਡੇ ਕੋਲ ਕਿੰਨੇ ਰੁਪਏ ਆਏ ਨੇ ਤੇ ਉਹ ਰੁਪਏ ਆਖਰ ਕਿੱਧਰ ਕਿੱਧਰ ਗਏ ਕਦੇ ਤੁਸੀਂ ਇਸ ਦੀ ਸਾਰ ਨਹੀਂ ਲਈ ਕਿਉਂਕਿ ਤੁਹਾਡੇ ਕੋਲ ਹੋਰ ਹੀ ਬਹੁਤ ਜਿਹੜਾਗਾ ਅਰਬਾਂ ਦਾ ਝੜਾਵਾ ਹੈ ਤੁਸੀਂ ਤਾਂ ਉਹਦੇ ਵਿੱਚ ਹੀ ਉਲਝੇ ਰਹਿੰਦੇ ਹੋ ਜਿਹੜਾ ਕਿ ਇਹ ਤੁਸੀਂ ਇਹਨਾਂ ਨੂੰ ਨਿੱਕੇ ਮੋਟੇ ਸਾਇਦ ਕੰਮ ਜਾਣਦੇ ਹੋਵੋਗੇ ਹੁਣ ਗੱਲ ਕਰੀਏ ਕਿ ਬਾਦਲ ਦੀ ਬਾਦਲ ਕਵੇਂ ਆਰਐਸਐ ਦੀ ਝੋਲੀ ਦੇ ਵਿੱਚ ਡਿੱਗਦਾ ਰਿਹਾ ਇੱਕ ਗੱਲ ਕਹੀ ਸੀ ਬੜਾ ਪ੍ਰਚਲਿਤ ਹੋਏ ਸੀ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਬਣਿਆ ਅਰਵਿੰਦ ਕੇਜਰੀਵਾਲ ਦੇ ਉਹਨੇ ਪੈਰੀ ਹੱਥ ਲਾਏ ਤੇ ਬੜਾ ਰੌਲਾ ਪਿਆ ਜੀ ਕਹਿੰਦੇ ਬਾਦਲ ਦੇ ਤਾਂ ਪੈਰੀ ਹੱਥ ਦਿੱਲੀ ਵਾਲੀ ਲਾਉਂਦੇ ਹੁੰਦੇ ਸੀ ਇਹ ਦਿੱਲੀ ਵਾਲੇ ਲਾਉਂਦਾਗਾ ਬਾਦਲ ਮੂਰੇ ਤਾਂ ਸਾਰੇ ਝੁਕਦੇ ਸੀ ਪਰ ਬਾਗਲ ਨਹੀਂ ਕਿਸੇ ਮੂਰੇ ਝੁਕਿਆ ਅੱਜ ਤਾਂ ਮੈਂ ਉਹ ਤਸਵੀਰ ਵੀ ਦਿਖਾਉਂਗਾ ਜਿਹੜਾ ਆਰਐਸਐਸ ਦੀ ਮੈਸਰ ਤੁਹਾਨੂੰ ਸਾਰਿਆਂ ਨੂੰ ਪਤਾ ਐਰਐਸਐਸ ਦੇ ਜਿਹੜਾ ਮੁਖੀ ਦੇ ਆ ਜਾਪਾ ਕਹਿੰਦੀ ਕਿ ਉਹਦਾ ਆਗੂ ਆ ਉਹਦੇ ਪੈਰੀ ਹੱਥ ਕਵੇਂ ਜਿਹੜਾ ਬਾਦਲ ਆ ਜਿਹੜਾ ਉਹ ਨਿਵੇਂ ਪਿਆਗਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੱਤ ਸਾਲ ਦੇ ਮੂਰੇ ਕਵੇਂ ਪਿਓ ਪੁੱਤ ਬੈਠੇ ਆ ਤੇ ਕਵੇਂ ਜਿਹੜਾ ਸੁਖਵੀਰ ਬਾਦਲ ਦੀ ਮਾਂ ਕਿ ਨੂਰ ਮੇਲੇ ਦੇ ਡੇਰੇ ਦੇ ਵਿੱਚ ਜਾਂਦੇ ਰਹੀ ਆ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜੇ ਇਹਨਾਂ ਨੇ ਕਤੌਣੇ ਪਾਪ ਕੀਤੇ ਆ ਫਿਰ ਡੀਜੀਪੀ ਕਿਹੜਾ ਲਾਇਆ ਉਹ ਤੁਹਾਨੂੰ ਮੋਟੀਆਂ-ਮੋਟੀਆਂ ਗੱਲਾਂ ਜਿਹੜੀਆਂ ਉਹ ਸੁਨਾਦੇ ਮਾ ਕਿ ਜਿਹੜਾ ਸਮੇਤ ਸੈਣੀ ਆ ਉਨੇ ਕੀ ਕੀ ਕੀਤਾਗਾ ਬੇਸ਼ੱਕ ਜਿਹੜੇ ਲੋਕ ਪੜੇ ਲਿਖੇ ਆ ਜਾਂ ਸਿੱਖ ਕੌਮ ਦੇ ਨਾਲ ਜਿਨ੍ਹਾਂ ਦਾ ਵਾਸਤਾ ਉਹਨਾਂ ਨੂੰ ਤਾਂ ਉਹਨਾਂ ਬਾਰੇ ਭਲੀ-ਪਾਂਤ ਪਤਾਗਾ ਪਰ ਸਾਡੇ ਆ ਜਿਹੜੇ ਬਹੁਤੇ ਨੌਜਵਾਨ ਆ ਉਹਨਾਂ ਨੂੰ ਨਹੀਂ ਪਤਾ ਕਿ ਉਹਨੇ ਜਿਹੜਾ ਡੀਜੀਪੀ ਲਾਇਆ ਸਮਿਤ ਸੈਣੀ ਲਾਇਆ ਸੀ ਤੇ ਉਹਦੇ ਮਕਾਦਮੇ ਵੀ ਚੱਲੇ ਪਰ ਅਜੇ ਉਹਨੂੰ ਜਿਹੜਾ ਬੇਲ ਮਿਲੀ ਹੋਈ ਆ ਬੇਲ ਕਿੰਨਾ ਹਾਲਾਤਾਂ 'ਚ ਮਿਲੀ ਹੋਈ ਆ ਮੈਂ ਤੁਹਾਨੂੰ ਦੱਸਦਾ ਕਿ ਉਹਨੇ ਬੁੱਚੜ ਨੇ ਕਰਿਆ ਕੀ ਸੀ ਤੇ ਆ ਬਾਦਲ ਦੀ ਫੋਟੋ ਆ ਉਹਦੇ ਨਾਲ ਡੀਜੀਪੀ ਦੇ ਤੇ ਤੁਹਾਨੂੰ ਜਿਹੜਾ ਕਿ ਬਾਦਲਾ ਕੋਡਾ ਹੁੰਦਾ ਉਹ ਵੀ ਦਿਖਾਵਾਂਗੇ ਕਿ ਕਿਦੇ ਚਰਨਾ 'ਚ ਮੂਰੇ ਬੈਠਾਗਾ ਮੈਂ ਤੁਹਾਨੂੰ ਥੋੜੇ ਥੋੜੇ ਕਿੱਸੇ ਕਰਕੇ ਸੁਣਾਉਣਾਗਾ ਤੁਸੀਂ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਨਾ ਆਪਣੇ ਕਮੈਂਟ ਜਰੂਰ ਲਿਖਣਾ ਐਸੇ ਸਮੇਤ ਸੈਣੀ ਜਿਹੜਾ ਪ੍ਰਕਾਸ਼ ਬਾਦਲ ਨੇ ਲਾਇਆ ਸੀ ਉਹਦੀਆਂ ਕਟੂਤਾਂ ਦਾ ਇਹਦਾ ਬੰਦੇ ਨੂੰ ਟਾਈਟ ਨਾਲ ਬੰਨ ਕੇ ਕੱਪੜੇ ਬਾਗ ਜਿਹੜਾ ਬੱਚਾ ਵਾਲਿਓ ਪਾੜ ਦੇਣਾ ਤੇ ਇਹ ਕੰਮ ਜਿਹੜਾ ਬਾਦਲ ਮਮੋਲੀ ਲੱਗਦਾ ਸੀ ਦੰਦੇ ਨੂੰ ਜਿਹਦਾ ਸਰੋਂ ਦਾ ਤੇਲ ਲਾ ਕੇ ਲਾਲ ਮਿਰਚਾਂ ਲਾ ਕੇ ਬੰਦਿਆਂ ਅਤੇ ਔਰਤਾਂ ਦੇ ਗੁਪਤ ਅੰਗਾਂ ਦੇ ਵਿੱਚ ਦੇ ਦੇਣਾ ਇਹ ਬਾਦਲ ਦਾ ਯਾਰ ਸਮੇਤ ਸੈਣੀ ਕਰਦਾ ਰਿਹਾ ਮਲਤਾਨੀ ਵਾਲਾ ਕੇਸ ਸ਼ਾਇਦ ਤੁਹਾਡੇ ਯਾਦ ਹੋਵੇ। ਗਾ ਤੁਹਾਨੂੰ ਹੋਰ ਦੱਸ ਦਿਆਂ ਜਿਹੜਾ ਇਥੇ ਬੜਾ ਇੱਕ ਨਰਦਈ ਆ ਜਿਹੜਾ ਸਮਿਤ ਸੈਣੀ ਵੈਸੇ ਜਿਹੜੇ ਜਿੰਨੇ ਬੱਚੇ ਹੋਏ ਆ ਉਹ ਨਰਦਈ ਨੇ। ਹੱਥ ਫਰਸ ਤੇ ਰਖਾ ਕੇ ਹਥੌੜੇ ਦੇ ਨਾਲ ਉਂਗਲਾ ਉੱਪਰ ਪੀ ਦੇਣੀਆ ਜਣੀ ਕਿ ਆਪਾਂ ਪੀਸ ਦੇਣੀਆ ਏਸੀ ਸਮੇਤ ਸਣੀ ਦਾ ਕੰਮ ਆ ਕੱਦੂ ਕਾਸ ਨਾਲ ਸਰੀਰ ਸਲਕੇ ਉੱਤੇ ਗਰਮ ਲੋਕ ਪਾਉਣੀ ਡੀਜ਼ਲ ਪਾ ਕੇ ਉਹਨੂੰ ਅੱਗ ਲਾ ਦੇਣੀ ਸੀ ਲਾ ਦੇਣੀ ਇਹ ਸੀ ਸਮੇਤ ਸਣੀ ਦਾ ਕੰਮ ਆ ਜਿਹੜਾ ਕਿ ਬਾਦਲ ਨੇ ਡੀਜੀਪੀ ਲਾਇਆ ਜਿਸ ਕਿਸੇ ਜਿਹੜਾ ਇਹ ਬੁਚੜ ਤਰਸ ਕਰਦਾ ਨਹੀਂ ਸੀ ਉਸ ਨੂੰ ਗੋਲੀਆਂ ਜਿਹੜਾ ਮਾਰ ਕੇ ਜਿਹੜਾ ਸਿੱਧਾ ਮਾਰ ਦਿੰਦਾ ਸੀ ਤੇ ਉਸ ਤੋਂ ਬਾਅਦ ਜਿਹੜਾ ਇਹ ਵੀ ਇਹਨੇ ਕੰਮ ਕੀਤੇ ਨੇ ਲਾਸ ਨੂੰ ਢਿੱਡ ਤੋਂ ਪਾੜ ਕੇ ਨਹਿਰ ਦੇ ਵਿੱਚ ਸੁੱਟਦਾ ਸੀ ਤਾਂ ਕਿ ਲਾਸਾ ਜਿਹੜੀ ਉਹ ਫੁੱਲ ਕੇ ਉੱਪਰ ਨਾ ਆ ਜਾਵੇ ਐਸੀ ਬਾਦਲ ਦਾ ਡੀਪੀ ਸੈਣੀ ਬਾਦਲਾ ਨੇ ਇਸ ਨੂੰ ਡੀਜੀਪੀ ਲਗਾਇਆ ਸੀ ਕਿ ਇਹਨੂੰ ਅਹੁਦੇ ਦਿੱਤੇ ਸੀ ਤੇ ਜਿਹੜਾ ਕਿ ਬੈਵਲ ਕਲਾਂ ਵਿੱਚ ਗੋਲੀ ਕਾਂਡ ਹੋਇਆ ਜੋ ਬਰਗਾੜੀ ਦੇ ਵਿੱਚ ਹੋਇਆ ਉਹਨਾਂ ਦੀ ਪੁਸਤ ਪਣਾਈ ਕਰਦਾ ਇਹਨਾਂ ਦਾ ਜਿਹੜਾ ਬੜੇ ਇਹਨਾਂ ਦੇ ਕਮੀਨੇ ਯਾਰ ਨੇ ਜਿਹੜੇ ਉਹ ਕੰਮ ਕਰਦੇ ਰਹੇ ਸੀ ਆ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਫੋਟੋ ਆ ਕਿ ਜਿਹੜਾ ਕਿ ਆਰਐਸਐਸ ਦੇ ਜਿਹੜਾ ਪੈਰਾਂ ਦੇ ਵਿੱਚ ਡਿੱਗਿਆ ਪਿਆਗਾ ਜਾਂ ਆਪਾਂ ਸਿੱਧਾ ਸ਼ਬਦਾਂ ਦੇ ਵਿੱਚ ਕਹ ਜੀਏ ਕਿ ਕੋਡਾ ਹੋਇਆ ਪਿਆ ਇੱਕ ਸੇ ਅਜੇ ਤੁਹਾਨੂੰ ਛੋਟੇ ਜਿਹੇ ਸੁਣਾਏ ਆ ਜਾਨੀ ਕਿ ਐਨੇ ਰੱਤੀ ਭਰ ਵੀ ਨਹੀਂ ਇਹ ਜੇ ਆਪਾਂ ਕਹ ਲਈਏ ਕਿ ਆਰਪੀਏ ਚੋਂ 240 ਪੈਸਾ ਜਿਹੜਾ ਤੁਹਾਨੂੰ ਇਹ ਕਿੱਸੇ ਨਹੀਂ ਸੁਣਾਏ ਪਰ ਜਾਲਮਾਂ ਦੇ ਜਿਹੜਾ ਬੜੇ-ਬੜੇ ਕਿੱਸੇ ਆ ਇਹੀ ਪ੍ਰਕਾਸ਼ ਸਿੰਘ ਬਾਦਲ ਭਾਈ ਗਰਦੇਵ ਸਿੰਘ ਕੌਂਕਰ ਦਾ ਨਸੀ ਇਹ ਕਿਉਂ ਕਰਾਇਆ ਕਿਉਂਕਿ ਉਸ ਨੇ ਵੀ ਜਿਹੜਾ ਇਹ ਗੱਲ ਕਹੀ ਸੀ ਜਿਸ ਦਿਨਾਂ ਖਾੜ ਕੋ ਸਿੰਘ ਦੇ ਭੋਗ ਤੇ ਜਾਂਦਾ ਤੇ ਬਾਦਲ ਨੂੰ ਕਿਹਾ ਸੀ ਕਿ ਜਿਹੜੇ ਅੱਜ ਉਹਦੇ ਦਾੜਾ ਖੋਲ ਕੇ ਗਿਆ ਜਿਸ ਤਰ੍ਹਾਂ ਹੁਣ ਸੁਖਵੀਰ ਬਾਦਲ ਨੇ ਖੋਲਿਆ ਹੋਇਆਗਾ ਪਹਿਲੀ ਵਾਰ ਗਿਆ ਸੀ ਉਸ ਟਾਈਮ ਜਥੇਦਾਰ ਗੁਰਦੇਵ ਸਿੰਘ ਕੌਂਕ ਨੇ ਕਿਹਾ ਸੀ ਕਿ ਨੌਜਵਾਨਾਂ ਤੋਂ ਬਚ ਕੇ ਰਹਿਣਾ ਜਿਹੜੇ ਹੁਣ ਦਾੜੇ ਖੁੱਲੇ ਆ ਇਹ ਤੁਹਾਡਾ ਹੁਣ ਨਾਸ਼ ਕਰਨਗੇ ਉਹੀ ਗੱਲ ਹੋਈ ਉਹੀ ਜਿਹੜਾ ਕਿ ਵਰਤਾਰਾ ਫੇਰਾ ਪ੍ਰਕਾਸ਼ ਬਾਦਲ ਨੇ ਗਰਦੇਵ ਸਿੰਘ ਕੌਂਕਟ ਤੇ ਲਿਆ ਇਥੋਂ ਵੀ ਦੱਸਿਆ ਜਾਂਦਾ ਕਿ ਸਵਾਰਨ ਘੋਟਨੇ ਨੂੰ ਪੁੱਛਿਆ ਜਾਂਦਾ ਸੀ ਬਾਰ ਬਾਰ ਸਿੰਘ ਸਾਹਿਬ ਅਨਾਰੇ ਪਰ ਉਹ ਸ਼ਬਦ ਤਾਂ ਨਹੀਂ ਮੈਂ ਬੋਲ ਸਕਦਾ ਜੋ ਬਾਦ ਜੜਾ ਕੇ ਇਸ ਦੁਨੀਆ ਤੋਂ ਹੁਣ ਚੇਹ ਰਿਆ ਨਹੀਂ ਜਿਹੜਾ ਉਹ ਸ਼ਬਦ ਸਵਾਰਨ ਘੋਟਨੇ ਨੂੰ ਪੁੱਛਦਾ ਰਿਹਾ ਜਥੇਦਾਰ ਗਰਦੇਵ ਸਿੰਘ ਕੌਂਕੇ ਬਾਰੇ ਫਿਰ ਆਖਰ ਕਹਿੰਦੇ ਗੱਲ ਹੁੰਦੀ ਆ ਤੇ ਕਹਿੰਦੇ ਫਿਰ ਗੁਰਦੇਵ ਸਿੰਘ ਕੌਕੇ ਨੂੰ ਜਿਹੜਾ ਉਹ ਦੁਸ਼ਟ ਸਵਰਨ ਘੋਟਣਾ ਕਹਿੰਦਾ ਉਹ ਤਾਂ ਟਿਕਾਣੇ ਲਾਤਾ ਕਹਿੰਦੇ ਇਹ ਗੱਲ ਸੁਣ ਕੇ ਕਹਿੰਦੇ ਫਿਰ ਬਾਦਲ ਦੇ ਠੰਡ ਪਈ ਆ ਇੱਥੇ ਗਦਾਰ ਆ ਜਿੱਥੇ ਕਾਂਗਰਸ ਆ ਉਥੇ ਆਪਣੇਆਂ ਨੂੰ ਜਿਹੜਾ ਤੁਸੀਂ ਅੱਜ ਤੱਕ ਸਮਝੀ ਬੈਠੇ ਹੋ ਤੇ ਅਜੇ ਵੀ ਬੈਠੇ ਹੋ ਅਜੇ ਵੀ ਝੰਡੀਆਂ ਚੱਕੀਆਂ ਉਹਦੇ ਮਾਗਰ ਉਸਾ ਹਲਿਆਉਂਦੇ ਜਿਹੜਾ ਮਾਗਰ ਤੁਰੇ ਫਿਰਦੇ ਹੋ ਤੇ ਜਿਹੜਾ ਇਹਦੋਂ ਤਾਂ ਘਰੇ ਬੈਜੋ ਚੁੱਪ ਕਰਜੋ ਪਰ ਤੁਹਾਡੀ ਜਿਹੜੀ ਜਮੀਰ ਆ ਉਹ ਆਉਣ ਵਾਲਾ ਟਾਈਮ ਆ ਤੁਹਾਨੂੰ ਜਿਹੜਾ ਉਹ ਲਾਹਨਤ ਆ ਪਾਊਗਾ ਦੂਸਰੀ ਗੱਲ ਕਰਦੇ ਆ ਬਕਰ ਮਜੀਠੀਏ ਦੀ ਜਿਹੜੀ ਕਿ ਹੁਣ ਜਿਹੜਾ 40000 ਪੇਜਾਂ ਦੀ ਜਿਹੜੀ ਇੱਕ ਫਾਈਲ ਆ ਜਿਹੜੀ ਸੀਬੀ ਆਪਣਾ ਵਿਜੀਲੈਂਸ ਨੇ ਮਹਾਲੀ ਦੇ ਕੋਰਟ ਦੇ ਵਿੱਚ ਜਿਹੜੀ ਦਾਖਲ ਕੀਤੀ ਆ ਉਹਦੇ ਵਿੱਚ ਜਿਹੜਾ ਹੁਣ ਮਜੀਠੀਆਗਾ ਉਹ ਤਰਪ੍ਰਿਆ ਨਾਬਾ ਜੇਲ੍ਹ ਦੇ ਵਿੱਚ ਸਿਰਫ 2 ਮਹੀਨੇ ਹੋਇਆ 2 ਮਹੀਨਿਆਂ ਦੇ ਵਿੱਚ ਚੀਕਾਂ ਨਿਕਲ ਗਈਆਂ ਬਾਦਲ ਪਰਵਾਹ ਰੋਦਾ ਫਿਰਦਾਗਾ ਇਹੀ ਬਾਦਲਾ ਸਖਬੀਰ ਬਾਦਲਾ ਤੁਸੀਂ ਵੇਖ ਲਿਓ ਇਹੀ ਜਿਹੜੇ ਹਰਸਿਮਰਤ ਕੌਰ ਆ ਜਾਂ ਜਿੰਨੇ ਵੀ ਅਕਾਲੀ ਦਲ ਦੇ ਹੋਰ ਨੇ ਅੱਜ ਦਮ ਗਾਜੇ ਮਾਰਦੇ ਆ ਇਹਦੀ ਸਾਡੀ ਸਰਕਾਰ ਆਉਗੀ ਅਸੀਂ ਉਹਨਾਂ ਨੂੰ ਟੰਗ ਦਾਂਗੇ ਅਸੀਂ ਫਲਾਣਾ ਕਰਦਾਂਗੇ ਹਾਡੇ ਕੋਲ ਇਹੀ ਕੰਮ ਰਹਿ ਗਿਆ ਇਹੀ ਕੰਮ ਤੁਸੀਂ ਪਹਿਲਾਂ ਕੀਤਾ ਤੁਸੀਂ ਸਰਕਾਰ ਹੁੰਦਿਆਂ ਹੀ ਜਿਹੜਾ ਇਹਨਾਂ ਜ਼ੁਲਮਾਂ ਜਿਹੜਾ ਸਿੱਖਾਂ ਤੇ ਕੀਤਾ ਤੇ ਤੁਹਾਡੇ ਕੋਲੇ ਕੀ ਸਰਕਾਰ ਆ ਉਹ ਤੁਹਾਡੇ ਕੋਲ ਡੇਢ ਤਾਂ ਜਿਹੜਾ ਟੋਟਰੂਆ ਬਚਿਆਗਾ ਤੁਸੀਂ ਸਰਕਾਰ ਬਣਾਉਣ ਦੀਆਂ ਗੱਲਾਂ ਕਰਦੇ ਹੋ ਤੁਸੀਂ ਐਂ ਕਰੋ ਕਹੋ ਕਿ ਸਾਡੇ 2-4 ਬੰਦੇ ਜਿੱਤ ਜਾਣੇ ਦੀ ਬਹੁਤ ਆ ਹੁਣ ਭਗਵਾਨ ਜਮਾਨ ਤੋਂ ਕੀ ਤੁਸੀਂ ਬਦਲਾ ਲਵੋਗੇ ਤੁਸੀਂ ਆ ਟਾਈਮ ਦੇਖੋ ਤੁਸੀਂ ਭਗਵਾਨਤਮਨ ਦੇ ਪੈਰੀ ਡਿੱਗਦੇ ਤਾਂ ਧਰਮ ਮੈਂ ਦਿਖਾਉਂਗਾ ਉਹ ਦਿਨ ਦੂਰ ਨਹੀਂ ਹੋਣਾ ਜਦੋਂ ਤੁਸੀਂ ਉਹਦੇ ਤਰਲੇ ਮਿੰਤਾ ਕਰੋਗੇ ਕਿ ਸਮਝੌਤੇ ਕਰੋਗੇ ਉਹਦੇ ਨਾਲ ਇਹ ਵੀ ਕੰਮ ਬਹੁਤੀ ਦੂਰ ਨਹੀਂ ਲੱਗਦਾ ਜਿਸ ਤਰ੍ਹਾਂ ਹੁਣ ਮਜੀਠੀਏ ਨੂੰ ਹੁਣ ਕਿਹਾ ਜਾ ਰਿਹਾ ਕਿ ਜਿਹੜਾ ਮਜੀਠੀ ਦੇ ਉੱਪਰ ਕੇਸ ਆ 40000 ਦੀ ਜਿਹੜੀ ਫਾਈਲ ਆ ਹੁਣ ਤੁਸੀਂ ਇਹ ਦੱਸੋ ਜੱਜ ਸਾਹਿਬ ਅੱਲਿ-ਕੱਲੀ ਜਿਹੜਾ ਪੰਨਾ ਪੜਨਗੇ ਇਹ ਤਾਂ ਹੈ ਨਹੀਂ ਕਿ ਫੈਲਾ ਬੱਚੇ ਕੁਝ ਪੜ ਲਿਆ ਜਾਂ ਪੜਾ ਛੁੱਟ ਦਿੱਤੀ 40000 ਪੇਜ ਪੰਨਾ ਪੜਦੇ ਨੂੰ ਕਰੀਬ 6-7 ਮਹੀਨੇ ਤਾਂ ਲੱਗ ਹੀ ਜਾਣਗੇ ਐਨੇ ਫਿਰ ਦੂਜਾ ਜਿਹੜਾ ਹੋਰ ਪਰਚਾ ਹੈਗਾ ਜਿਹੜਾ ਉੱਤੇ ਉਹ ਆਜੂਗਾ ਫਿਰ 2027 ਦੇ ਚੋਣਾਂ ਆ ਜਾਣਗੀਆਂ ਉਸ ਤੋਂ ਪਹਿਲਾਂ ਤੁਸੀਂ ਫੇਰ ਬੜੇ ਜਿਹੜਾ ਕਿ ਕਰਲਾਉਣਾਗਾ ਪਿੱਟਣਾਗਾ ਤੇ ਸਾਡੇ ਮਜੀਠੀ ਨੂੰ ਜਮਾਨਤ ਦੇ ਦਿਓ ਜੀ ਉਹਨੇ ਬੋਟਾ ਮੰਗਣੀਆਂ ਲੋਕਾਂ ਦੇ ਕੋਲੋਂ ਪ੍ਰਚਾਰ ਕਰਨਾ ਤੇ ਪਰ ਮੈਨੂੰ ਲੱਗਦਾ ਕਿ ਹੁਣ ਮਜੀਠੀਆਗਾ ਉਹ ਲੰਮੀ ਜਿਹੜਾ ਜਿਲ੍ਹਾ ਯਾਤਰਾ ਤੇ ਜਾਊਗਾ ਜਿਸ ਤਰ੍ਹਾਂ ਮੌਕ ਰੋੜੀ ਜਿਹੜਾ ਭੋਲਾ ਡਰੱਗ ਮਾਮਲੇ ਦੇ ਵਿੱਚ ਆ ਉਹਨੇ ਕਿਹਾਗਾ ਕਿ ਇਹਦੇ ਕੋਲੇ ਆ ਬੰਦੇ ਆਉਂਦੇ ਸੀ ਇੰਨਾ ਰਾਹੀ ਜਿਹੜਾ ਚਿੱਟਾ ਸਪਲਾਈ ਕਰਦਾ ਸੀ ਤਾਂ ਕਿੰਨਾ ਕਿੰਨਾ ਨੇ ਪੈਸੇ ਕਿੰਨੇ ਕਿਨੇ ਆਉਂਦੇ ਸੀ ਅੱਜ ਕਰੋੜਾਂ ਅਰਬਾਂ ਦੀਆਂ ਜਾਇਦਾਦਾਂ ਜਿਹੜਾ ਮਜੀਠੀਏ ਕੋਲੋਂ ਕਿੱਥੋਂ ਆਈਆਂ ਨੇ ਇਹ ਹੀ ਵਿਜੀਲੈਂਸ ਨੇ ਜਿਹੜਾ 540 ਕਰੋੜ ਦਾ ਜਿਹੜਾ ਕੇਸ ਆ ਉਹ ਦਰਜ ਕੀਤਾ ਹੋਇਆ ਹੁਣ ਤੁਸੀਂ ਇਹ ਦੇਖ ਲਓ ਕਿ 54 ਦਿਨਾਂ ਦੇ ਵਿੱਚ 40000 ਪੇਜ ਆ ਸੋਚ ਕੇ ਦੇਖੋ ਤੁਸੀਂ ਇੱਕ ਵਾਰੀ ਕਿ ਕਮੇ ਜਿਹੜਾ ਤਿਆਰ ਕੀਤੇ ਵਿਜੀਲੈਂਸ ਵੱਲੋਂ ਤੇ 60 ਦਿਨਾਂ ਤੋਂ ਉੱਪਰ ਹੋ ਜਾਂਦਾ ਤੈਨੂੰ ਜਵਾਬ ਤਾਂ ਮਿਲ ਜਾਣੇ ਸੀ ਪਰ ਜਿਹੜਾ ਪੱਕੇ ਪੈ ਲਈ ਪੱਕੇ ਦੀ ਕਿ ਹੱਥ ਪਾਇਆਗਾ ਲੱਗਦਾ ਹੁਣ ਮਜੀਠੀ ਦੀ ਖੈਰ ਨਹੀਂ ਵੈਸੇ ਤਾਂ ਤੁਹਾਨੂੰ ਮਜੀਠੇ ਦੇ ਪਰਿਵਾਰ ਬਾਰੇ ਵੀ ਜਿਹੜਾ ਜੋ ਕੋਲ ਜ਼ਿਲ੍ਹੇ ਵਾਲੇ ਬਾਗ ਦੇ ਵਿੱਚ ਹੋਇਆ ਉਹਦੇ ਨਾਲ ਸੰਬੰਧ ਤੁਹਾਨੂੰ ਸਾਰਾ ਪਤਾ ਹੀ ਆ ਤੇ ਬਾਕੀ ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਜਿਹੜੀਆਂ ਬਾਤਾਂ ਦਿਆਂ ਜਿਹੜਾ ਕਿ ਸਮੇਤ ਸੈਣੀ ਲਾਇਆ ਸੀ ਉਹਦੀਆਂ ਕਰਤੂਤਾਂ ਦੱਸ ਕੇ ਹਟਿਆ ਤੇ ਅੱਜ ਵੀ ਲੋਕ ਜੇ ਅਣਜਾਣ ਆ ਤਾਂ ਭਾਈ ਤੇ ਤੁਹਾਡਾ ਰੱਬ ਰੱਖੇਗਾ ਦੇ ਤਾਉ ਤੁਸੀਂ ਉਹਦੇ ਬਜੇਰੀਆ ਲਾਲਚ ਆ ਤੁਹਾਡੇ ਕੋਲੇ ਫੇ ਤੁਹਾਡੀ ਜ਼ਮੀਰ ਮਰੀ ਹੋਈ ਆ ਫੇ ਤੁਸੀਂ ਗੁਣ ਗਾਓ ਦਿਨ ਰਾਤ ਫੇ ਤੁਹਾਨੂੰ ਕੋਈ ਰੋਗ ਨਹੀਂ ਸਕਦਾ ਨਾ ਹੀ ਤੁਸੀਂ ਹਟੋ ਕਿਉਂਕਿ ਇਹ ਬਜੇਰੀਆ ਇਹ ਲਾਲਚ ਜਿਹੜੇ ਨੇ ਇਹ ਮਿਨਿਸਟਰੀਆਂ ਐਮ ਐਲ اے ਮੰਤਰੀ ਜਿਹੜਾ ਇੱਕ ਲੋਦੀ ਪਾਪ ਆ ਜਿਹੜਾ ਉਹ ਤੁਹਾਨੂੰ ਦਿੱਤਾ ਹੋਇਆਗਾ ਤੇ ਉਹ ਉਸ ਕਰਕੇ ਤੁਸੀਂ ਜਿਹੜਾ ਅੱਜ ਬਾਦਲ ਦੇ ਜਿਹੜੇ ਚਮਚੇ ਬਣੇ ਹੋਏ ਓ ਤੇ ਇਸ ਕਰਕੇ ਜੇ ਵੀਡੀਓ ਨੂੰ ਵੱਧ ਤੋਂ ਵੱਧ ਇਹਨੂੰ ਜਰੂਰ ਸ਼ੇਅਰ ਕਰਨਾ ਉਹਨਾਂ ਲੋਕਾਂ ਤੱਕ ਭਜਾਉਣਾ ਜਿਹੜੇ ਕਿ ਅਜੇ ਵੀ ਅਕਾਲੀ ਦਲ ਨੂੰ ਕਹਿੰਦੇ ਆ ਜੀ ਉਹਨੇ ਮੋਟਰਾਂ ਲਵਾਤੀਆਂ ਉਹਨੇ ਟੂਲ ਲਵਾਤੇ ਫਿਰ ਉਹਨੇ ਭਾਈ ਤੁਹਾਡੇ ਨਹੀਂ ਲਵਾਏ ਉਹਨੇ ਉਹਦਾ ਆਪ ਦਾ ਹਜ਼ਾਰਾਂ ਏਕੜ ਬਾਹਨ ਸੀ ਉਹਦੇ ਕਰਕੇ ਲਵਾਇਆ ਤੇ ਉਹਦੇ ਜਿਹੜਾ ਕਿ ਉਹਨੂੰ ਰੁਪਏ ਨਾ ਭਰਨੇ ਪੈੜਾ ਤਾਂ ਤੱਕ ਕਿਸੇ ਨੂੰ ਇੱਕ ਮੋਟਰ ਦੇਤੀ ਕਿਸੇ ਨੂੰ ਦੋ ਦੇਤੀ ਹੁਣ ਜਾ ਕੇ ਆਈਆਂ ਹੋਣੀਆਂ ਤੇ ਉਹੀ ਤੁਹਾਡੇ ਜਿਹੜੇ ਅੱਜ ਸਭ ਤੋਂ ਜ਼ਿਆਦਾ ਜਿਹੜਾ ਹੜ ਦਾ ਜਿਹੜਾ ਕਹਿਰ ਬਣਿਆਗਾ ਇਹ ਮੋਟਰਾਂ ਨਾਲ ਲੱਗਦੀਆਂ ਸਿਰਫ ਨਹਿਰੀ ਪਾਣੀ ਲੱਗਦਾ ਜੇ ਨਹਿਰੀ ਪਾਣੀ ਉਦੋਂ ਤੱਕ ਪਹੁੰਚਾਇਆ ਹੁੰਦਾ ਤਾਂ ਅਜਾ ਹਾਲ ਨਾ ਹੁੰਦਾ ਪਿੰਡਾਂ ਦੇ ਵਿੱਚ ਜਿਹੜਾ ਟੋਬਿਆਂ ਨੂੰ ਜਿਹੜਾ ਪੂਰਿਆ ਗਿਆ ਟੋਬਿਆਂ ਤੇ ਕਬਜ਼ੇ ਕੀਤੇ ਗਏ ਆ ਉਹ ਟੋਬੇ ਜਿਹੜਾ ਕਿ ਹਜ਼ਾਰਾਂ ਜਿਹੜਾ ਟਾਣਾ ਜਿਹੜਾ ਪਾਣੀ ਨੂੰ ਉਹ ਰੱਖ ਸਕਦੇ ਸੀ ਜਿਹੜਾ ਘੇਰ ਕੇ ਜਿਹੜਾ ਉਹੀ ਪਾਣੀ ਅੱਜ ਤੋਬਿਆਂ ਵਾਲਾ ਸੱਪੜ ਹੁੰਦੇ ਸੀ ਚਾਰ-ਚਾਰ ਸੱਪੜ ਹੁੰਦੇ ਸੀ ਹਰੇਕ ਪਿੰਡ ਦੇ ਵਿੱਚ ਤੁਸੀਂ ਦੇਖੋਗੇ ਕਿੰਨਾ ਪਾਣੀ ਜਿਹੜਾ ਉਹੀ ਅੱਜ ਪਾਣੀ ਹੈ ਜਿਹੜਾ ਉਹ ਖੇਤਾਂ ਵੱਲ ਜਾਂਦਾ ਹੈਗਾ ਤਾਂ ਇਸ ਕਰਕੇ ਜਿਹੜਾ ਖੇਤ ਨੇ ਫਿਰ ਉਹ ਤਬਾਹੀ ਦਾ ਜਿਹੜਾ ਕਾਰਨ ਬਣਦੇ ਆ ਬੰਨ ਟੁੱਟਦੇ ਆ ਕਿਉਂ ਟੁੱਟਦੇ ਆ ਕੌਣ ਤੋੜਦਾ ਹੈਗਾ ਇਹਦੇ ਪਿੱਛੇ ਵੀ ਬੜਾ ਵੱਡਾ ਜਿਹੜਾ ਇੱਕ ਰਾਜ ਆ ਕਹਿਣ ਨੂੰ ਭਾਵੇਂ ਗੱਲਾਂ ਮੌਤ ਜਾਦੇ ਨੇ ਬਹੁਤ ਕੋਸਾ ਇਸ ਮੁੱਦੇ ਤੇ ਵੀ ਆਪਾਂ ਕਦੇ ਫੇਰ ਗੱਲਬਾਤ ਕਰਾਂਗੇ ਕਿ ਪਾਣੀ ਕਿਉਂ ਜਿਹੜਾ ਕਿ ਬਰਬਾਦੀ ਦਾ ਜਿਹੜਾ ਕਾਰਨ ਬਣਦਾ ਕਿਸਾਨਾਂ ਦੀ ਜ਼ਮੀਨਾਂ ਦਾ ਕਾਰਨ ਬਣਦਾ ਇਹਦੇ ਉੱਤੇ ਜ਼ਰੂਰ ਗੱਲਬਾਤ ਕਰਾਂਗੇ ਜਲਦੀ ਤਾਂ ਹੁਣ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਆਪਣੇ ਜ਼ਰੂਰ ਲਿਖਣੇ ਤੇ ਸੱਜਣਾ ਮਿੱਤਰਾਂ ਨੂੰ ਜਿਹੜੀ ਇਹ ਵੀਡੀਓ ਆ ਇਹ ਬਾਦਲ ਕਿਤੇ ਕਹ ਪਾਚੇ ਜ਼ਰੂਰ ਕਰ ਦੇਣਾ ਕਿ ਭਾਈ ਇਹਨਾਂ ਦਿਦਾ ਦੇ ਵਿੱਚ ਆ ਕੁਝ ਹੁੰਦਾ ਰਿਹਾ ਅੱਜ ਦਾ ਧੰਮੈਂ ਮੋਟੇ-ਮੋਟੇ ਚੀਜ਼ਾਂ ਸਲਾਈਆਂ ਨੇ ਆਹੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਕਿਸੇ ਸੁਣਾਵਾਂਗਾ ਜਿਹੜੇ ਤੁਸੀਂ ਕਦੇ ਸੁਣੇ ਨਾ ਹੋਣ ਧੰਨਵਾਦ ਵੈਰ ਜੀ ਦਾ ਖਾਲਸਾ ਵੈਰ ਜੀ ਕੀ ਫਤਿਹ